13 सिरसा ਦੇ ਨਾਲ ਜਿਹੜਾ ਵੋਟਾਂ ਦਾ ਸੌਦਾ ਕੀਤਾ ਸੀ ਕੀ ਉਹਦੇ ਪ੍ਰਤੀ ਮਾफी ਮੰਗੀ ਹੈ 13 सिरसा ਨੂੰ ਮਾਫੀ ਦਿਵਾਉਣ ਲਈ ਸਾਰੇ ਜਥੇਦਾਰ ਸਰਪੰਨ ਤੇ ਪ੍ਰੈਸ਼ਰ ਪਾ ਕੇ ਮਾਫੀ ਦਿਵਾਈ ਸੀ ਕੀ ਉਹਦੀ ਮਾਫੀ ਮੰਗੀ ਹੈ ਕੀ ਜਿਹੜਾ ਪੋਸ਼ਾਕ ਵਾਲਾ ਕੇਸ ਸੀ ਜਿਹੜਾ ਤੁਸੀਂ ਨਾ ਤਾਂ ਢੰਗ ਦਾ ਚਾਰਾਨ ਪੇਸ਼ ਕੀਤਾ ਉਹ ਤਾਂ ਕੈਂਸਲੇਸ਼ਨ ਪੇਸ਼ ਹੋ ਗਈ ਔਰ ਕੈਂਸਲੇਸ਼ਨ ਤੋਂ ਬਾਅਦ 2014 ਦੇ ਵਿੱਚ ਰਾਜ ਭਾਗ ਦੇ ਦੌਰਾਨ ਉਹ ਕੈਂਸਲੇਸ਼ਨ ਅਕਸੈਪਟ ਹੋ ਗਈ ਕਿਤੇ ਕੋਈ ਅਪੀਲ ਨਹੀਂ ਕੀਤੀ ਬਾਕੀ ਗੱਲਾਂ ਛੱਡ ਦਿਓ ਆ ਤਿੰਨ ਗੱਲਾਂ ਦੀ ਮਾਫੀ ਮੰਗੀਏ ਕਿ ਨਹੀਂ ਮੰਗੀ ਸਾਡਾ ਤਾਂ ਸਵਾਲ ਐ ਨਹੀਂ ਚਿੱਠੀ ਬੰਦ ਲਫਾਫਾ ਦਿੱਤੀ ਐ ਪੰਜ ਚਿੱਠੀਆਂ ਦੇ ਲਫਾਫਿਆਂ ਨੇ ਪਹਿਲਾਂ ਬੜੇ ਪੰਗੇ ਪਾਏ 13 ਸਿਰਸਾਂ ਨੂੰ ਮਾਫੀ ਦੀ ਬੰਦ ਲਫਾਫੇ ਚਾਹੀ ਕੇ ਇੱਥੇ ਲਿਖ ਲਈ ਇਹ ਵੀ ਬੜੀ ਵੱਡੀ ਜਾਣਕਾਰੀ ਦਿਸੈ ਫਿਰ ਮੀਟਿੰਗਾਂ ਚੰਡੀਗੜ੍ਹ ਕੋਠੀ ਹੋਈਆਂ ਕਿ ਹੁਣ ਯੂਕੇ ਦਾ ਰੌਲਾ ਪਈ ਜਾਂਦਾ ਇਹ ਬੜੇ ਵਿਵਾਦ ਐ ਜਿੰਨੇ ਕਿ ਅਣਸੁਲਝੇ ਪਏ ਐ ਸਾਡੀ ਤਾਂ ਇੱਕੋ ਬੇਨਤੀ ਐ ਕਿ ਜਿਹੜੀ ਠੀਕ ਦਿੱਤੀ ਹੈ ਕਿਰਪਾ ਕਰਕੇ ਉਹ ਜਾਰੀ ਕੀਤੀ ਜਾਂਦੀ ਸਸੀ ਕਾਲ ਜੀ ਕੱਲ ਦੇ ਕਈ ਚੈਨਲਾਂ ਦੇ ਉੱਤੇ ਡਾਕਟਰ ਜੀਮਾ ਦੇ ਵੱਲੋਂ ਇੱਕ ਸਵਾਲ ਖੜੇ ਕੀਤੇ ਜਾ ਰਿਹਾ ਇੱਕ ਨਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਵੇਂ ਵਡਾਲਾ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਹੈ ਕਿ ਸ਼ਾਇਦ ਉਹ ਸ਼੍ਰੀ ਤਲਤਖ ਸਾਹਿਬ ਦੀ ਗੱਲ ਨੂੰ ਮੰਨਣ ਨੂੰ ਤਿਆਰ ਹੈ ਜਿਹੜਾ ਕਿ ਬਿਲਕੁਲ ਗਲਤ ਅਜੰਡਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਾਲਾਂਕਿ ਇਹਦੇ ਚੋਂ ਝਲਕਦਾ ਤਾਂ ਕੁਝ ਹੋਰ ਵੀ ਹੈ ਕਿ ਇਹ ਏਜੰਡਾ ਪਹਿਲਾਂ ਕਿਉਂ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਮੈਂ ਉਹਦੇ ਤੇ ਸਵਾਲਾਂ 'ਚ ਨਹੀਂ ਜਾਊਂਗਾ ਸਾਡਾ ਸਵਾਲ ਸਿਰਫ ਇੰਨਾ ਸੀਗਾ ਜਿਹਦੇ 'ਚ ਸਾਡਾ ਫੈਸਲਾ ਕਰਕੇ ਕਿ ਜਿਹੜਾ ਚਿੱਠੀ ਬੰਦ ਲਫਾਫਾ ਦਿੱਤੀ ਹੈ ਬੰਦ ਚਿੱਠੀਆਂ ਦੇ ਲਫਾਫਿਆਂ ਨੇ ਪਹਿਲਾਂ ਬੜੇ ਪੰਗੇ ਪਾਏ ਹੈ ਡੇਰਾ ਸਿਰਸਾ ਨੂੰ ਮਾਫੀ ਵੀ ਬੰਦ ਲਫਾਫੇ ਚਾਹੀ ਕੇ ਇੱਥੇ ਲਿਖ ਲਈ ਇਹ ਵੀ ਬੜੀ ਵੱਡੀ ਜਾਣ ਦਾ ਵਿਸ਼ਾ ਫਿਰ ਮੀਟਿੰਗਾਂ ਚੰਡੀਗੜ੍ਹ ਕੋਠੀ ਹੋਈਆਂ ਕਿ ਹੁਣ ਯੂਕੇ ਦਾ ਰੌਲਾ ਪਈ ਜਾਂਦਾ ਇਹ ਬੜੇ ਵਿਵਾਦ ਹੈ ਜਿੰਨੇ ਕਿ ਅਣਸੁਲਝੇ ਪਏ ਐ ਸਾਡੀ ਤਾਂ ਇੱਕੋ ਬੇਨਤੀ ਹੈ ਕਿ ਜਿਹੜੀ ਚਿੱਠੀ ਦਿੱਤੀ ਹੈ ਕਿਰਪਾ ਕਰਕੇ ਉਹ ਜਾਰੀ ਕੀਤੀ ਜਾਵੇ ਉਹਦੇ ਕਾਰਨ ਹੈ ਕਿ ਕੀ ਡੇਰਾ सिरसा ਦੇ ਨਾਲ ਜਿਹੜਾ ਵੋਟਾਂ ਦਾ ਸੌਦਾ ਕੀਤਾ ਸੀ ਕੀ ਉਹਦੇ ਪ੍ਰਤੀ ਮਾਫੀ ਮੰਗੀ ਹੈ ਕੀ ਜਿਹੜਾ ਡੇਰਾ सिरसा ਨੂੰ ਮਾਫੀ ਦਿਵਾਉਣ ਲਈ ਸਾਰੇ ਜੱਜਦਾਰ ਸਹਿਬਾਨ ਤੇ ਪ੍ਰੈਸ਼ਰ ਪਾ ਕੇ ਮਾਫੀ ਦਵਾਈ ਸੀ ਕੀ ਉਹਦੀ ਮਾਫੀ ਮੰਗੀ ਹੈ ਕੀ ਜਿਹੜਾ ਪੁਸ਼ਾਕ ਵਾਲਾ ਕੇਸ ਸੀ ਜਿਹੜਾ ਤੁਸੀਂ ਨਾ ਤਾਂ ਢੰਗ ਦਾ ਚਲਾਨ ਪੇਸ਼ ਕੀਤਾ ਉਲਟਾ ਕੈنسਲੇਸ਼ਨ ਪੇਸ਼ ਹੋ ਗਈ ਔਰ ਕੈਨਸਲੇਸ਼ਨ ਤੋਂ ਬਾਅਦ 2014 ਦੇ ਵਿੱਚ ਰਾਜ ਭਾਗ ਦੇ ਦੌਰਾਨ ਉਹ ਕੈਨਸਲੇਸ਼ਨ ਅਕਸੈਪਟ ਹੋ ਗਈ ਕਿਤੇ ਕੋਈ ਅਪੀਲ ਨਹੀਂ ਕੀਤੀ ਬਾਕੀ ਗੱਲਾਂ ਛੱਡ ਦਿਓ ਆ ਤਿੰਨ ਗੱਲਾਂ ਦੀ ਮਾਫੀ ਮੰਗੀਆਂ ਕਿ ਨਹੀਂ ਮੰਗੀ ਸਾਡਾ ਤਾਂ ਸਵਾਲ ਇੰਨਾ ਹੀ ਹੈ ਇਸ ਕਰਕੇ ਮੇਰੀ ਬੇਨਤੀ ਹੈ ਸੀ ਇਹ ਤਾਲਤਖਸਾਬ ਨੂੰ ਸਮਰਪਿਤ ਹੈ ਜੋ ਸ਼੍ਰੀ ਕਲਤਖਸਾਬ ਤੋਂ ਸਾਨੂੰ ਹੁਕਮ ਆਏਗਾ ਅਸੀਂ ਸਿਰ ਮੱਥੇ ਮੰਨਾਂਗੇ ਪਰ ਘੱਟੋ-ਘੱਟ ਸੰਗਤਾਂ ਪੰਥ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਤਾਬਿਆਂ 'ਚ ਜਾ ਕੇ ਜਿਹੜੀ ਚੀਜ਼ ਦੇਣੀ ਹੈ ਜਾਂ ਗੁਰੂ ਪੰਥ ਦੇ ਤਖਤ ਤੇ ਦੇਣੀ ਹੈ ਉਥੇ ਮੇਰਾ ਕਹਿੰਦਾ ਲੁਕੋ ਕੇ ਦੇਣ ਵਾਲਾ ਕੁਝ ਹੁੰਦਾ ਨਹੀਂ ਇਸ ਕਰਕੇ ਪੰਥ ਸਿਰਫ ਜਾਣਨਾ ਚਾਹੁੰਦਾ ਹੈ ਕਿ ਉਸ ਚਿੱਠੀ ਦੇ ਵਿੱਚ ਹੈ ਕੀ ਧੰਨਵਾਦ